ਮਿੰਟੂ ਬਰਾੜ ਦੀ ਪੁਸਤਕ ਕੈਂਗਰੂਨਾਮਾ ਟਾਪੂ ਤੇ ਵਿਚਰਦਿਆਂ ਵਿੱਚੋਂ ਇੱਕ ਰਚਨਾ ਰਿਵਰਲੈਂਡ ਇੱਕ ਪੰਜਾਬੀ ਝਾਤ। ਸੰਨ ਦੋ ਹਜ਼ਾਰ ਸੱਤ ਵਿੱਚ ਆਸਟ੍ਰੇਲੀਆ ਜਾ ਕੇ ਜਿਹੜੀਆਂ ਕੁਝ ਕੁ ਘਾਟਾਂ ਮਹਿਸੂਸ ਹੋਈਆਂ, ਉਹਨਾਂ ਵਿੱਚ ਇੱਕ ਸੀ ਆਪਣੀ ਲਿਖਣ ਪੜ੍ਹਨ ਦੀ ਝੱਸ ਪੂਰੀ ਕਰਨ ਦੀ। ਭਾਵੇਂ ਆਸਟ੍ਰੇਲੀਆ ਵਿੱਚ ਪੰਜਾਬੀ ਅਖਬਾਰ ਮੇਰੇ ਆਉਣ ਤੋਂ ਪਹਿਲਾਂ ਬਹੁਤ ਛਪਣੇ ਸ਼ੁਰੂ ਹੋ ਗਏ ਸਨ, ਪਰ ਮੈਂ ਸਾਊਥ ਆਸਟ੍ਰੇਲੀਆ ਦੇ ਪੇਂਡੂ ਵਸੋਂ ਵਾਲੇ ਇਲਾਕੇ ਵਿੱਚ ਆਉਣ ਕਾਰਨ ਇਹਨਾਂ ਤੋਂ ਵਾਂਝਾ ਸੀ। ਤਕਰੀਬਨ ਇੱਕ ਸਾਲ ਲੱਗਿਆ ਅਖਬਾਰਾਂ ਤੱਕ ਆਪਣੀ ਪਹੁੰਚ ਬਣਾਉਣ ਵਿੱਚ। ਪਰ ਇੱਕ ਦਿਨ ਮਨਜੀਤ ਬੋਪਾਰਾਏ ਵੱਲੋਂ ਸ਼ੁਰੂ ਕੀਤਾ ਅਖਬਾਰ ਦੀ ਪੰਜਾਬ ਹੱਥ ਲੱਗਿਆ। ਉਸ ਵਿੱਚੋਂ ਕੁਝ ਕੁ ਗੱਲਾਂ ਮੈਨੂੰ ਰੜਕੀਆਂ ਤੇ ਆਪਾਂ ਸੰਪਾਦਕ ਸਾਹਿਬ ਨੂੰ ਫੋਨ ਲਾ ਲਿਆ। ਲੰਬੀ ਚੌੜੀ ਗੱਲਬਾਤ ਤੋਂ ਬਾਅਦ ਮੈਂ ਉਹਨਾਂ ਨਾਲ ਉਹਨਾਂ ਦੇ ਅਖਬਾਰ ਵਿੱਚ ਲਗਾਤਾਰ ਲਿਖਣ ਦਾ ਵਾਅਦਾ ਕੀਤਾ। ਸ਼ੁਰੂਆਤ ਰਿਵਰਲੈਂਡ ਤੋਂ ਕਰਨ ਦੀ ਗੱਲ ਹੋਈ, ਸੋ ਇਹ ਮੇਰਾ ਪਹਿਲਾ ਲੇਖ ਬਣਿਆ ਆਸਟ੍ਰੇਲੀਆ ਦੇ ਅਖਬਾਰ ਵਿੱਚ ਛਪਣ ਵਾਲਾ। ਇਸ ਲੇਖ ਤੋਂ ਬਾਅਦ ਮੈਨੂੰ ਆਸਟ੍ਰੇਲੀਆ ਭਰ ਤੋਂ ਫੋਨ ਆਏ ਤੇ ਲੋਕਾਂ ਦੀ ਇਸ ਪੇਂਡੂ ਇਲਾਕੇ ਬਾਰੇ ਜਗਿਆਸਾ ਕਾਫੀ ਵਧੀ। ਮੇਰਾ ਲੇਖ ਦੋ ਹਜ਼ਾਰ ਅੱਠ ਵਿੱਚ ਦੀ ਪੰਜਾਬ ਵਿੱਚ ਛਪਿਆ ਸੀ। ਇਸ ਤੋਂ ਛੇਤੀ ਬਾਅਦ ਮੇਰੀ ਇਸ ਅਖਬਾਰ ਵਿੱਚ ਸਹਿ ਸੰਪਾਦਕ ਵਜੋਂ ਨਿਯੁਕਤੀ ਹੋ ਗਈ ਸੀ, ਜੋ ਅੱਜ ਤੱਕ ਨਿਰਵਿਘਨ ਜਾਰੀ ਹੈ। Riverland, if you want to peace of mind, you can get it in Riverland. ਜਿਵੇਂ ਕਿ ਪੰਜਾਬ ਕਹਿਣ ਦੇ ਸਹਿਜੇ ਹੀ ਪੰਜਾਂ ਪਾਣੀਆਂ ਦਾ ਖਿਆਲ ਸਾਡੇ ਮਨ ਵਿੱਚ ਆ ਜਾਂਦਾ ਹੈ, ਉਸੇ ਤਰ੍ਹਾਂ ਹੀ ਰਿਵਰਲੈਂਡ ਦੀ ਝਲਕ ਵੀ ਇਸ ਦੇ ਨਾਂ ਵਿੱਚੋਂ ਆਸਾਨੀ ਨਾਲ ਮਹਿਸੂਸ ਕੀਤੀ ਜਾ ਸਕਦੀ ਹੈ। ਆਪਣੇ ਨਾਂ ਮੁਤਾਬਕ ਮਰੇ ਰਿਵਰ ਨਦੀ ਦੇ ਕੰਢੇ-ਕੰਢੇ ਵਸੇ ਕੁਝ ਕਸਬਿਆਂ ਨੂੰ ਮਿਲਾ ਕੇ ਰਿਵਰਲੈਂਡ ਬਣਦਾ ਹੈ। ਇਹ ਭੂਗੋਲਿਕ ਸਥਿਤੀ ਅਨੁਸਾਰ ਦੱਖਣੀ ਆਸਟ੍ਰੇਲੀਆ ਦੀ ਰਾਜਧਾਨੀ ਐਡੀਲੇਡ ਦੇ ਉੱਤਰ ਵੱਲ ਸਟੂਅਰਟ ਹਾਈਵੇ ਵੀਹ ਤੇ ਐਡੀਲੇਡ ਤੋਂ ਤਕਰੀਬਨ ਇੱਕ ਸੌ ਤੀਹ ਕਿਲੋਮੀਟਰ ਤੋਂ ਸ਼ੁਰੂ ਹੋ ਕੇ ਵਿਕਟੋਰੀਆ ਰਾਜ ਦੀ ਹੱਦ ਨਾਲ ਜਾ ਲੱਗਦਾ ਹੈ। ਕੁੱਲ ਦੋ ਹਜ਼ਾਰ ਪੰਜ ਸੌ ਤੀਹ ਕਿਲੋਮੀਟਰ ਲੰਬੀ ਮਰੇ ਨਦੀ ਆਪਣਾ ਲਗਭਗ ਡੇਢ ਸੌ ਕਿਲੋਮੀਟਰ ਦਾ ਸਫ਼ਰ ਰਿਵਰਲੈਂਡ ਵਿੱਚ ਦੀ ਤੈਅ ਕਰਦੀ ਹੈ। ਇੰਨੇ ਲੰਮੇ ਰਾਹ ਵਿੱਚ Blanchetown, Swan Reach, Waikerie, Kingston, Moorook, Cobargo, Loveday, Barmera, Monash, Glossop, Winkie Berry, Renmark, Lyrup, Loxton, Pareega ਆਦਿ ਕਸਬੇ ਆਉਂਦੇ ਹਨ, ਜਦੋਂ ਕਿ ਮੌਰਗਨ ਇੱਕ ਪਾਸੇ ਹਟਵਾਂ ਹੈ। ਇਹਨਾਂ ਸਾਰੇ ਕਸਬਿਆਂ ਦੀ ਕੁੱਲ ਆਬਾਦੀ ਤਕਰੀਬਨ ਤੀਹ ਹਜ਼ਾਰ ਹੈ ਤੇ ਇੱਥੋਂ ਦਾ ਤਾਪਮਾਨ ਆਮ ਤੌਰ ਤੇ ਘੱਟੋ ਘੱਟ ਪੰਜ ਡਿਗਰੀ ਸੈਲਸੀਅਸ ਤੇ ਵੱਧ ਤੋਂ ਵੱਧ ਤੇਤੀ ਡਿਗਰੀ ਸੈਲਸੀਅਸ ਹੁੰਦਾ ਹੈ, ਪਰ ਪਿਛਲੇ ਕੁਝ ਸਾਲਾਂ ਤੋਂ ਇਹ ਪੰਤਾਲੀ ਡਿਗਰੀ ਸੈਲਸੀਅਸ ਤੱਕ ਵੀ ਰਿਕਾਰਡ ਕੀਤਾ ਗਿਆ। ਰਿਵਰਲੈਂਡ ਦੀ ਪਛਾਣ ਆਸਟ੍ਰੇਲੀਆ ਤੱਕ ਹੀ ਪੂਰੀ ਦੁਨੀਆ ਵਿੱਚ ਇਸ ਦੀ ਵਾਈਨ ਕਰਕੇ ਕੀਤੀ ਜਾਂਦੀ ਹੈ। ਇੱਥੋਂ ਦੀ ਵਾਈਨ ਦਾ ਇਤਿਹਾਸ ਇੱਕ ਸਦੀ ਤੋਂ ਵੀ ਪੁਰਾਣਾ ਹੈ। ਇਸੇ ਕਰਕੇ ਇੱਥੇ ਆ ਕੇ ਜਦੋਂ ਤੁਸੀਂ ਆਪਣੀ ਨਿਗਾਹ ਘੁਮਾਉਂਦੇ ਹੋ ਤਾਂ ਤੁਹਾਨੂੰ ਚਾਰੇ ਪਾਸੇ ਅੰਗੂਰਾਂ ਦੇ ਬਾਗ ਹੀ ਬਾਗ ਦਿਖਾਈ ਦੇਣਗੇ।
ਅੰਕੜੇ ਦੱਸਦੇ ਹਨ ਕਿ ਦੱਖਣੀ ਆਸਟ੍ਰੇਲੀਆ ਵਿੱਚ ਬਣਨ ਵਾਲੀ ਕੁੱਲ ਵਾਈਨ ਦਾ ਤਕਰੀਬਨ ਅੱਧਾ ਹਿੱਸਾ ਤੇ ਪੂਰੇ ਆਸਟ੍ਰੇਲੀਆ ਵਿੱਚ ਬਣਨ ਵਾਲੀ ਕੁੱਲ ਵਾਈਨ ਦਾ ਇੱਕ ਚੌਥਾਈ ਹਿੱਸਾ ਇਕੱਲੇ ਰਿਵਰਲੈਂਡ ਵਿੱਚ ਬਣਦਾ ਹੈ। ਇਤਿਹਾਸ ਦੱਸਦਾ ਹੈ ਕਿ ਪਹਿਲੇ ਵਿਸ਼ਵ ਯੁੱਧ ਤੋਂ ਪਿੱਛੋਂ ਇਸ ਵਿੱਚ ਹਿੱਸਾ ਲੈਣ ਵਾਲੇ ਬਹੁਤ ਸਾਰੇ ਫੌਜੀਆਂ ਨੂੰ ਸਰਕਾਰ ਨੇ ਇੱਥੇ ਜ਼ਮੀਨਾਂ ਅਲਾਟ ਕੀਤੀਆਂ ਸਨ। ਰਿਵਰਲੈਂਡ ਨੂੰ ਸਿੰਚਾਈ ਹੇਠ ਲੈ ਕੇ ਆਉਣ ਦਾ ਸਿਹਰਾ ਕੈਨੇਡੀਅਨ ਜਾਰਜ ਸ਼ੈਫੀ ਤੇ ਉਹਨਾਂ ਦੇ ਭਰਾਵਾਂ ਨੂੰ ਜਾਂਦਾ ਹੈ। ਉਹਨਾਂ ਸੰਨ ਅਠਾਰਾਂ ਸੌ ਸਤਾਸੀ ਦੇ ਨੇੜੇ ਤੇੜੇ ਇਸ ਕੰਮ ਨੂੰ ਅੰਜਾਮ ਦਿੱਤਾ ਤੇ ਜਿਸ ਦੇ ਨਤੀਜੇ ਵਜੋਂ ਅੱਜ ਇੱਥੇ ਤਕਰੀਬਨ ਤੇਰਾਂ ਸੌ ਕਿਸਾਨ ਚਾਰ ਲੱਖ ਅੱਸੀ ਹਜ਼ਾਰ ਟਨ ਅੰਗੂਰ ਪੈਦਾ ਕਰ ਰਹੇ ਹਨ ਤੇ ਬਹੁਤ ਸਾਰੇ ਕਿਸਾਨ ਸੰਤਰੇ, ਸਟੋਨ ਫਰੂਟ ਅਤੇ ਬਦਾਮ ਵੀ ਪੈਦਾ ਕਰ ਰਹੇ ਹਨ, ਜਿਸ ਕਰਕੇ ਰਿਵਰਲੈਂਡ ਦੁਨੀਆ ਦੇ ਨਕਸ਼ੇ ਤੇ ਉੱਭਰ ਕੇ ਆਇਆ। ਰਿਵਰਲੈਂਡ ਵਿੱਚ ਪਹਿਲੀ ਵਾਈਨਰੀ ਉੱਨੀ ਸੌ ਦਸ ਵਿੱਚ ਡਾਕਟਰ ਡਬਲਿਊ ਟੀ ਐਨਕਵ ਨੇ ਸਥਾਪਿਤ ਕੀਤੀ ਤੇ ਹੌਲੀ-ਹੌਲੀ ਕਿੰਨੀਆਂ ਹੀ ਛੋਟੀਆਂ ਵੱਡੀਆਂ ਵਾਈਨਰੀਆਂ ਇੱਥੇ ਸਥਾਪਿਤ ਹੋ ਗਈਆਂ। ਅੱਜ ਆਸਟ੍ਰੇਲੀਆ ਦੀ ਸਭ ਤੋਂ ਵੱਡੀ winery Berry Estate, Constellation Wines Berry Estate ਨੂੰ ਕੌਣ ਨਹੀਂ ਜਾਣਦਾ, ਜੋ ਕਿ ਰਿਵਰਲੈਂਡ ਦਾ ਦਿਲ ਕਹੇ ਜਾਂਦੇ ਕਸਬੇ ਬੈਰੀ ਵਿੱਚ ਬੜੀ ਕਾਮਯਾਬੀ ਨਾਲ ਚੱਲ ਰਹੀ ਹੈ। ਇਸ ਤੋਂ ਇਲਾਵਾ ਰਿਵਰਲੈਂਡ ਦੇ ਕੁਝ ਇਤਿਹਾਸਕ ਤੇ ਦੇਖਣਯੋਗ ਥਾਂ ਜਿਵੇਂ ਕਿ Lake Bonney, Big Orange Adventure Park, Loxton Historical Village ਤੇ ਰਿਵਰਲੈਂਡ ਡਰਾਈਵ ਇਨ ਸਿਨੇਮਾ ਹਨ, ਜੋ ਕਿ ਸੈਲਾਨੀਆਂ ਨੂੰ ਆਪਣੇ ਵੱਲ ਖਿੱਚਦੇ ਹਨ। ਇੱਥੋਂ ਦੇ ਅੰਤਰਰਾਸ਼ਟਰੀ ਪੱਧਰ ਦੇ ਗੋਲਫ ਕੋਰਸ, ਬਾਲਿੰਗ ਕਲੱਬ ਤੇ ਹਾਊਸ ਬੋਟ ਵੀ ਦੇਖਣਯੋਗ ਹਨ। ਮੁੱਕਦੀ ਗੱਲ ਹੈ ਕਿ ਸ਼ਹਿਰਾਂ ਦੇ ਭੀੜ ਭੜੱਕੇ ਵਿੱਚੋਂ ਆਏ ਹਰ ਇੱਕ ਇਨਸਾਨ ਨੂੰ ਰਿਵਰਲੈਂਡ ਦੀ ਹਰ ਚੀਜ਼ ਮਨ ਦੀ ਸ਼ਾਂਤੀ ਤੇ ਸਕੂਨ ਦਿੰਦੀ ਹੈ। ਜੇਕਰ ਇੱਥੇ ਆਪਾਂ ਆਸਟ੍ਰੇਲੀਆ ਦੇ ਮੂਲ ਨਿਵਾਸੀਆਂ ਜਾਣੀ ਕਿ ਅਬਰੀਜਨਲਾਂ ਦੀ ਗੱਲ ਨਹੀਂ ਕਰਦੇ ਤਾਂ ਇਨਸਾਫ ਨਹੀਂ ਹੋਵੇਗਾ। ਸੰਨ ਅਠਾਰਾਂ ਸੌ ਚੌਵੀ ਤੋਂ ਪਹਿਲਾਂ ਇੱਥੇ ਇਕੱਲੇ ਅਬਰੀਜਨਲ ਹੀ ਵਸਦੇ ਸਨ। ਕਹਿੰਦੇ ਹਨ ਕਿ ਸੰਨ ਅਠਾਰਾਂ ਸੌ ਚੌਵੀ ਵਿੱਚ ਹੈਮਿਲਟਨ ਹੋਮ ਅਤੇ ਵਿਲੀਅਮ ਹੋਵਲ ਇੱਥੇ ਆਉਣ ਵਾਲੇ ਪਹਿਲੇ ਗੋਰੇ ਸਨ ਤੇ ਹੌਲੀ-ਹੌਲੀ ਹੋਰ ਮੁਲਕਾਂ ਤੋਂ ਆ ਕੇ ਲੋਕ ਇੱਥੇ ਵਸਦੇ ਗਏ ਤੇ ਰਿਵਰਲੈਂਡ ਦੀ ਕਾਮਯਾਬੀ ਵਿੱਚ ਬਣਦਾ ਯੋਗਦਾਨ ਪਾਉਂਦੇ ਰਹੇ। ਅੱਜ ਵੀ ਬਹੁਤ ਸਾਰੇ ਅਬਰੀਜਨਲ ਇੱਥੇ ਵਸਦੇ ਹਨ। ਇੱਥੋਂ ਦੇ ਜ਼ਿਆਦਾਤਰ ਕਸਬਿਆਂ ਦੇ ਨਾਂ ਵੀ ਇਹਨਾਂ ਦੀ ਭਾਸ਼ਾ ਵਿੱਚੋਂ ਹੀ ਨਿਕਲੇ ਹਨ। ਅੱਜ ਵੀ ਜਦੋਂ ਤੁਸੀਂ ਸੁਪਰ ਮਾਰਕੀਟ ਜਾਂਦੇ ਹੋ ਤਾਂ ਉੱਥੇ ਇਹਨਾਂ ਦੀ ਭਾਸ਼ਾ ਵਿੱਚ ਸਵਾਗਤ ਲਿਖਿਆ ਦੇਖ ਸਕਦੇ ਹੋ, ਪਰ ਪੜ੍ਹ ਨਹੀਂ, ਕਿਉਂਕਿ ਆਪਾਂ ਇਹਨਾਂ ਦੀ ਭਾਸ਼ਾ ਪੜ੍ਹਨ ਤੋਂ ਅਸਮਰੱਥ ਹਾਂ। ਪਰ ਜੇਕਰ ਆਪਾਂ ਕੁਝ ਪੜ੍ਹ ਕੇ ਖੁਸ਼ ਹੋ ਸਕਦੇ ਹਾਂ ਤਾਂ ਉਹ ਹੈ ਇੱਥੇ ਪੰਜਾਬੀ ਵਿੱਚ ਵੀ ਲਿਖਿਆ ਹੈ, ਜੀ ਆਇਆਂ ਨੂੰ, ਜੋ ਰਿਵਰਲੈਂਡ ਵਿੱਚ ਪੰਜਾਬੀਆਂ ਦੀ ਹੋਂਦ ਦਰਸਾਉਂਦਾ ਹੈ। ਹੁਣ ਗੱਲ ਇੱਥੇ ਆ ਜਾਂਦੀ ਹੈ ਕਿ ਦੁਨੀਆ ਦੇ ਕਿਸੇ ਕੋਨੇ ਦੀ ਗੱਲ ਹੋਵੇ ਤੇ ਉੱਥੇ ਪੰਜਾਬੀਆਂ ਦਾ ਜ਼ਿਕਰ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਰਿਵਰਲੈਂਡ ਵਿੱਚ ਪੰਜਾਬੀਆਂ ਦਾ ਇਤਿਹਾਸ ਉੱਨੀ ਸੌ ਸੱਤਰ ਦੇ ਕਰੀਬ ਸ਼ੁਰੂ ਹੁੰਦਾ ਹੈ ਤੇ ਅੱਜ ਆਲਮ ਇਹ ਹੈ ਕਿ ਦੋ ਸੌ ਦੇ ਕਰੀਬ ਪਰਿਵਾਰ ਇੱਥੇ ਪੱਕੇ ਤੌਰ ਤੇ ਆਪਣੀ ਜ਼ਿੰਦਗੀ ਬਸਰ ਕਰ ਰਹੇ ਹਨ। ਬਹੁਤ ਸਾਰੇ ਪੰਜਾਬੀਆਂ ਕੋਲ ਆਪਣੇ ਤੀਹ ਤੋਂ ਸੌ ਏਕੜ ਤੱਕ ਦੇ ਬਲਾਕ ਹਨ ਤੇ ਕੁਝ ਨੌਕਰੀਆਂ ਕਰਦੇ ਹਨ ਤੇ ਅੱਜ ਕੱਲ੍ਹ ਬਹੁਤ ਸਾਰੇ ਨਵੇਂ ਆਏ ਨੌਜਵਾਨ ਕੰਮ ਕਰਨ ਲਈ ਆਰਜ਼ੀ ਤੌਰ ਤੇ ਨੇੜਲੇ ਸ਼ਹਿਰਾਂ ਵਿੱਚੋਂ ਆ ਜਾ ਰਹੇ ਹਨ।
ਦੂਰ ਦੂਰ ਖੇਤਾਂ ਵਿੱਚ ਪੰਜਾਬੀਆਂ ਦੇ ਘਰ ਪੰਜਾਬ ਦੀਆਂ ਢਾਣੀਆਂ ਦੀ ਯਾਦ ਤਾਜ਼ਾ ਕਰਵਾ ਦਿੰਦੇ ਹਨ ਤੇ ਕਈ ਵਾਰ ਤਾਂ ਕੋਈ ਨਾ ਕੋਈ ਪੰਜਾਬੀ ਵੀਰ ਸਿਰ ਤੇ ਪਰਨਾ ਬੰਨ੍ਹੀ ਤੇ ਕੁੜਤਾ ਪਜਾਮਾ ਪਾਈ ਆਪਣੇ ਖੇਤੋਂ ਕੰਮ ਕਰਦਾ ਕਰਦਾ ਕੁਝ ਖਰੀਦੋ ਫਰੋਖਤ ਕਰਨ ਆਇਆ ਬਾਜ਼ਾਰ ਮਿਲ ਜਾਂਦਾ ਤਾਂ ਅਚਨਚੇਤ ਹੀ ਪੰਜਾਬ ਦੀ ਕਿਸੇ ਮੰਡੀ ਦਾ ਚੇਤਾ ਆ ਜਾਂਦਾ ਹੈ। ਇੱਥੇ ਜ਼ਿਆਦਾਤਰ ਪੰਜਾਬੀ ਦੁਆਬੇ ਨਾਲ ਸੰਬੰਧਿਤ ਹਨ ਤੇ ਕੁਝ ਕੁ ਮਾਲਵੇ ਤੇ ਮਾਝੇ ਤੋਂ ਵੀ ਹਨ। ਸਾਰੀ ਦੁਨੀਆ ਵਾਂਗੂ ਇੱਥੇ ਵੀ ਪੰਜਾਬੀਆਂ ਆਪਣੀ ਮਿਹਨਤ ਸਦਕਾ ਦੂਜੀਆਂ ਕੌਮਾਂ ਵਿਚਕਾਰ ਆਪਣਾ ਖਾਸ ਥਾਂ ਬਣਾਇਆ ਹੋਇਆ ਹੈ। ਪੰਜਾਬੀਆਂ ਦੀਆਂ ਮੁੱਢਲੀਆਂ ਜ਼ਰੂਰਤਾਂ ਲਈ ਰੈਨਮਾਰਕ ਵਿੱਚ ਇੱਕ ਪੰਜਾਬੀ ਸਾਮਾਨ ਦੀ ਦੁਕਾਨ ਤੇ ਸਿਹਤ ਸਹੂਲਤਾਂ ਲਈ ਪੰਜਾਬੀ ਡਾਕਟਰ ਵੀ ਮੌਜੂਦ ਹਨ ਤੇ ਹਰ ਬੁੱਧਵਾਰ ਨੂੰ ਰਿਵਰਲੈਂਡ ਦੇ ਲੋਕ ਰੇਡੀਓ ਤੋਂ ਤੁਸੀਂ ਪੰਦਰਾਂ ਮਿੰਟ ਦਾ ਪੰਜਾਬੀ ਪ੍ਰੋਗਰਾਮ ਵੀ ਸੁਣ ਸਕਦੇ ਹੋ। ਜਦੋਂ ਇੰਨੇ ਪੰਜਾਬੀ ਇੱਕ ਥਾਂ ਤੇ ਰਹਿੰਦੇ ਹੋਣ ਤਾਂ ਇਹ ਕਿਵੇਂ ਹੋ ਸਕਦਾ ਕਿ ਉੱਥੇ ਗੁਰਦੁਆਰਾ ਸਾਹਿਬ ਨਾ ਹੋਵੇ? ਰਿਵਰਲੈਂਡ ਵਿੱਚ ਇੱਕ ਨਹੀਂ ਦੋ ਗੁਰਦੁਆਰਾ ਸਾਹਿਬ ਹਨ, ਇੱਕ ਗਲੋਸਪ ਵਿੱਚ ਤੇ ਦੂਜਾ ਰੈਨਮਾਰਕ ਵਿੱਚ ਸੁਸ਼ੋਭਿਤ ਹਨ। ਗਲੋਸਪ ਗੁਰਦੁਆਰਾ ਸਾਹਿਬ ਰਿਵਰਲੈਂਡ ਦੇ ਬਿਲਕੁਲ ਵਿਚਕਾਰ ਪੈਂਦਾ ਹੈ। ਹਰ ਸ਼ਨੀਵਾਰ ਸਾਰੇ ਕਸਬਿਆਂ ਤੋਂ ਚੱਲ ਕੇ ਸੰਗਤਾਂ ਇੱਥੇ ਪਹੁੰਚਦੀਆਂ ਹਨ ਤੇ ਸਵੇਰੇ ਆਸਾ ਕੀ ਵਾਰ ਉਪਰੰਤ ਕੀਰਤਨ ਅਤੇ ਵਿਖਿਆਨ ਕੀਤੇ ਜਾਂਦੇ ਹਨ ਤੇ ਉਸ ਤੋਂ ਪਿੱਛੋਂ ਗੁਰੂ ਘਰ ਅਤੁੱਟ ਲੰਗਰ ਵਰਤਾਇਆ ਜਾਂਦਾ ਹੈ। ਹਰ ਵਾਰ ਲੰਗਰ ਦੀ ਸੇਵਾ ਕਿਸੇ ਨਾ ਕਿਸੇ ਇੱਕ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ ਤੇ ਕਈ ਵਾਰ ਸਾਰੀ ਸੰਗਤ ਵੱਲੋਂ। ਜਦੋਂ ਕਦੇ ਕੋਈ ਦਿਨ ਤਿਉਹਾਰ ਹੋਵੇ ਤਾਂ ਫਿਰ ਬਹੁਤ ਸੋਹਣੀ ਰੌਣਕ ਲੱਗਦੀ ਹੈ। ਰੈਨਮਾਰਕ ਗੁਰਦੁਆਰਾ ਸਾਹਿਬ ਵੀ ਸਮੇਂ-ਸਮੇਂ ਸਿਰ ਅਜਿਹੇ ਸਮਾਗਮ ਚੱਲਦੇ ਰਹਿੰਦੇ ਹਨ। ਮੇਰੇ ਖਿਆਲ ਮੁਤਾਬਕ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਇਕੱਲੀ ਵਡਿਆਈ ਹੀ ਕਰੀ ਜਾਂਦਾ ਰਿਵਰਲੈਂਡ ਦੀ। ਨਹੀਂ ਦੋਸਤੋ, ਇਹ ਗੱਲ ਨਹੀਂ। ਰੁਪਈਏ ਦੇ ਇੱਕ ਪਾਸੇ ਸ਼ੇਰ ਦੀ ਤਸਵੀਰ ਵੀ ਹੁੰਦੀ ਹੈ। ਇਸੇ ਕਰਕੇ ਤਾਂ ਰਿਵਰਲੈਂਡ ਦਾ ਦੂਜਾ ਪੱਖ ਇਹ ਹੈ ਕਿ ਅੱਜ ਰਿਵਰਲੈਂਡ ਸੋਕੇ ਦੀ ਮਾਰ ਝੱਲ ਰਿਹਾ ਹੈ। ਵੱਧਦੀ ਮਹਿੰਗਾਈ ਤੇ ਘਟਦੇ ਪਾਣੀ ਨੇ ਅੱਜ ਇੱਥੋਂ ਦੇ ਕਿਸਾਨਾਂ ਦਾ ਲੱਕ ਤੋੜ ਰੱਖਿਆ ਹੈ। ਇਹ ਤਾਂ ਸ਼ੁਕਰ ਇੱਥੋਂ ਦੀ ਸਰਕਾਰ ਦਾ ਜੋ ਸਮੇਂ-ਸਮੇਂ ਸਿਰ ਥੋੜ੍ਹੀ ਬਹੁਤ ਮਦਦ ਕਰ ਰਹੀ ਹੈ। ਤੇ ਦੂਜੀ ਸਮੱਸਿਆ ਇੱਥੇ ਉਚੇਰੀ ਸਿੱਖਿਆ ਸੰਸਥਾਨ ਨਾ ਹੋਣਾ ਹੈ, ਜਿਸ ਕਰਕੇ ਇੱਥੋਂ ਦੇ ਬੱਚਿਆਂ ਨੂੰ ਉਚੇਰੀ ਸਿੱਖਿਆ ਲਈ ਦੂਰ ਦੁਰਾਡੇ ਦੇ ਸ਼ਹਿਰਾਂ ਵਿੱਚ ਜਾਣਾ ਪੈਂਦਾ ਹੈ। ਇਸ ਕਰਕੇ ਇੱਥੋਂ ਦੀ ਨਵੀਂ ਪੀੜ੍ਹੀ ਦਾ ਰੁਝਾਨ ਸ਼ਹਿਰਾਂ ਵੱਲ ਜ਼ਿਆਦਾ ਹੋ ਗਿਆ ਹੈ। ਇੱਕ ਖਾਸ ਗੱਲ ਤਾਂ ਤੁਹਾਡੇ ਨਾਲ ਸਾਂਝੀ ਕਰਨੀ ਰਹਿ ਹੀ ਗਈ ਸੀ ਕਿ ਰਿਵਰਲੈਂਡ ਦੇ ਪੰਜਾਬੀਆਂ ਬਾਰੇ, ਤੇ ਉਹ ਹੈ ਕਿ ਜਿੱਥੇ ਇੰਨੇ ਪੰਜਾਬੀ ਰਹਿੰਦੇ ਹੋਣ ਉੱਥੇ ਲੜਾਈ ਝਗੜਾ ਨਾ ਹੋਵੇ ਤਾਂ ਇਹ ਪੁਰਾਣੀ ਕਹਾਵਤ ਝੂਠੀ ਹੋ ਜਾਵੇਗੀ ਕਿ ਬਿਨਾਂ ਜੱਟ ਦੇ ਕਚਹਿਰੀ ਕੋਈ ਕੇਸ ਨਾ ਲੜੇ। ਸੋ ਆਪਣੇ ਬਜ਼ੁਰਗਾਂ ਦੀਆਂ ਦਿੱਤੀਆਂ ਕਹਾਵਤਾਂ ਨੂੰ ਬਚਾਉਣ ਲਈ ਇੱਥੋਂ ਦੇ ਪੰਜਾਬੀ ਆਪਣਾ ਫਰਜ਼ ਬਾਖੂਬੀ ਨਿਭਾ ਰਹੇ ਹਨ। ਚਲੋ ਇਸ ਗੱਲ ਦਾ ਦਿਲਾਸਾ ਵੀ ਆਪਾਂ ਇਸ ਕਹਾਵਤ ਨਾਲ ਦੇ ਲੈਂਦੇ ਹਾਂ, ਜਿੱਥੇ ਚਾਰ ਭਾਂਡੇ ਇਕੱਠੇ ਹੋਣਗੇ ਤਾਂ ਖੜਕਣਗੇ ਹੀ। ਰਿਵਰਲੈਂਡ ਆਪਣੇ ਅੰਦਰ ਵਿਲੱਖਣ ਨਜ਼ਾਰੇ ਸਮਾਈ ਬੈਠਾ ਹੈ, ਜਿਸ ਦੀ ਵਿਆਖਿਆ ਇੰਨੇ ਥੋੜ੍ਹੇ ਸ਼ਬਦਾਂ ਵਿੱਚ ਨਹੀਂ ਹੋ ਸਕਦੀ। ਇਹ ਨਜ਼ਾਰੇ ਤਾਂ ਇੱਥੇ ਆ ਕੇ ਹੀ ਮਾਣੇ ਜਾ ਸਕਦੇ ਹਨ। ਜੇ ਮੌਕਾ ਮਿਲਿਆ ਤਾਂ ਬਾਕੀ ਕਿਸੇ ਅਗਲੇ ਲੇਖ ਵਿੱਚ ਕੋਸ਼ਿਸ਼ ਕਰਾਂਗਾ। ਤਦ ਤੱਕ ਲਈ ਰੱਬ ਰਾਖਾ। ਧੰਨਵਾਦ।